ਓ ਭੈਣ ਦੀ ਜਾਵੇ। ਇੱਧਰ ਹੋ ਗਿਆ ਐਡਵੈਂਚਰ। ਵੀਰ ਤਾਂ ਮੈਨੂੰ ਲੈ ਗਿਆ ਉੱਤੇ ਤੇ।
ਇੱਥੇ ਰੱਖੋ ਕੈਮਰਾ ਥੱਲੇ।
ਵਾਹ ਬਈ ਵਾਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਤੁਹਾਨੂੰ ਵਿਖਾਉਂਦੇ ਹਾਂ। ਅੱਜ ਦਾ ਵਲੌਗ ਸਾਡਾ ਬਿਆਸ ਦਰਿਆ ਤੇ ਚੱਲੇ ਆ, ਕਿਉਂਕਿ ਉੱਥੇ ਆਇਆ ਪਾਣੀ ਬਹੁਤ ਜ਼ਿਆਦਾ ਤੇ ਬੇਟ ਇਲਾਕੇ 'ਚ ਵੀ ਪਾਣੀ ਜ਼ਿਆਦਾ ਆ ਗਿਆ ਵਾ। ਤੇ ਅੱਜ ਆਪਾਂ ਹਾਲਾਤ ਵੇਖਣ ਚੱਲੇ ਆ ਵੀ ਕਿੰਨਾ ਕੁ ਪਾਣੀ ਆਇਆ ਉੱਥੇ। ਤੇ ਨਾਲ ਛੋਟਾ ਬ੍ਰਦਰ, ਠੀਕ ਹੈ ਜੀ। ਤੇ ਇੱਧਰ ਚੱਲਿਆ ਸਾਡਾ ਮਨਕੀਰਤ।
ਨਹੀਂ ਨਹੀਂ, ਆਪਾਂ ਇੱਧਰ ਚੱਲੇ ਆਂ ਸਾਈਡ ਤੇ।
ਆਪਾਂ ਸਾਈਡ ਤੇ ਚੱਲੇ ਆਂ।
ਅੱਛਾ, ਉਹਦਾ ਲੈ ਲਈਏ।
ਚੱਲ ਲੈ ਆਓ ਦੁੱਧ ਫਿਰ। ਲਓ ਜੀ।
ਇਹ ਕੱਢੋ ਨਾ ਜਰਾ।
ਚੱਲ ਆ ਜਾਓ ਬਾਈ, ਚਾਬੀ ਦਿਓ।
ਚਾਬੀ ਘਰੇ ਛੱਡ ਕੇ ਆਣ ਲੱਗੇ ਤੁਸੀਂ ਤੇ।
ਲਓ ਗਾਇਸ,
ਸਾਈਡ ਤੇ ਪਈ।
ਹੁਣ ਆਪਾਂ ਚੱਲਦੇ ਆਂ ਜੀ, ਭੇਡ ਪੱਤਣ ਵਾਲੀ ਸਾਈਡ ਚੱਲਦੇ ਆਂ, ਉੱਥੇ ਜਾ ਕੇ ਵੇਖਦੇ ਆਂ ਜਾ ਕੇ ਆਪਾਂ ਕੀ ਹਾਲਾਤ ਨੇ। ਲਓ ਗਾਇਸ, ਇੱਧਰ ਆ ਗਈ ਹੈ ਜੀ ਆਪਣੀ ਰਾਣੀ। ਇੱਧਰ ਆ ਗਈ ਆਪਣੀ ਰਾਣੀ। ਤੇ ਗੱਡੀ ਸਾਡੀ ਹੋ ਗਈ ਆ ਬਾਰਿਸ਼ ਦੇ ਪਾਣੀ ਨਾਲ ਸਾਫ਼। ਤੇ ਆਪਾਂ ਹੁਣ ਵਿੱਚ ਵੜਦੇ ਆਂ ਜੀ। ਲਓ ਗਾਇਸ, ਉਧਰੋਂ ਮੈਂ ਵੜਿਆ ਨਹੀਂ, ਮੈਂ ਕਿਹਾ ਚੱਲ ਇੱਧਰੋਂ ਵੜ ਜੰਨੇ ਆਂ। ਲਓ ਗਾਇਸ, ਇੱਧਰ ਆਪਣਾ ਗਿੰਦਾ ਵੀਰ ਮਿਲ ਗਏ ਸਾਨੂੰ। ਪੱਠੇ ਪੁੱਠੇ ਪਾ ਕੇ ਵਿਹਲੇ ਹੋ ਗਏ, ਆਪਾਂ ਹੁਣ ਚੱਲੇ ਆ ਜੀ ਦਰਿਆ ਵਾਲੇ ਪਾਸੇ।
ਦਰਿਆ ਵੱਲ ਜਾਣਾ ਈ?
ਨਹੀਂ, ਸੱਚ ਬੇਟ ਵਾਲੇ ਪਾਸੇ। ਨਹੀਂ ਜਾਵੇ ਓਏ। ਲਓ ਗਾਇਸ।
ਤੇ ਆਪਣੀ ਪਿੱਛੇ ਹੀ ਨਾ ਰਹਿ ਜਾਏਗਾ।
ਆਏ। ਚੱਲ ਜਾਵੇ ਨਾ ਪਿੱਛੇ ਰਹਿ।
ਖਤਮ ਹੋ ਜਾਏਗਾ।
ਗੋਡਾ ਲਾ ਕੇ ਮੋੜੋ ਭੈਣ।
ਹੌਲੀ ਹੋ ਜਾਣਾ ਹੈਗਾ।
ਵੀਰ, ਹਾਂਜੀ। ਇੱਥੋਂ ਡਰ ਲੱਗਦਾ ਈ।
ਬਰਗਰ ਕਿੰਗ में ਮਿਲੇ।
ਡਰਨਾ ਕਿ ਪਹਿਲਾ ਗੇਅਰ ਪਾ ਛੱਡਣਾ।
ਲਓ ਗਾਇਸ, ਐਡਵੈਂਚਰ ਰੋਡ ਐ, ਐਡਵੈਂਚਰ। ਅੱਜ ਐਡਵੈਂਚਰ ਹੋਣ ਲੱਗਾ ਜੀ। ਹਿਮਾਚਲ ਦੀਆਂ ਪਹਾੜੀਆਂ ਆ ਗਈਆਂ, ਐਡਵੈਂਚਰ ਵਾਲਾ ਰਸਤਾ ਏ। ਹਾਂ ਵੀਰ, ਕਿੱਦਾਂ?
ਇਹਦੀ ਭੈਣ ਦੀ। ਸ਼ਾਕਰ ਤੇ ਭਰਾਉਣ ਵਾਲੇ ਅਗਲੇ। ਉਹ ਵੱਜਦਾ ਈ ਠੱਕ ਠੱਕ। ਬੜਾ ਪਾਣੀ ਹੋ ਗਿਆ ਬਈ ਇੱਥੇ।
ਲੱਗਦਾ ਇੱਧਰ ਪਾਣੀ ਦੀ ਮਾਤਰਾ ਥੋੜ੍ਹੀ ਜ਼ਿਆਦਾ ਆਈ ਜੀ ਇੱਥੇ।
ਰੁੜ੍ਹ ਗਈ ਆ।
ਲਓ ਗਾਇਸ।
ਕਿੰਨੀ ਦੂਰ ਜਾਣ
ਜੱਟਾ ਡੁੱਬ ਗਿਆ ਆਪਣਾ।
ਇੱਧਰ ਪਾਣੀ ਆ।
ਹੋਰ ਵੀਰ ਮੰਗੇ?
ਭਾਈ, ਆਹ ਨਹਿਰ 'ਚ ਆਪਾਂ ਨਹਾਉਂਦੇ ਰਹੇ ਆਂ। ਹੈਂ? ਹਾਂ, ਉੱਥੇ ਨਹਾਉਂਦੇ ਰਹੇ ਆਂ।
ਹਾਂ। ਉਹ ਉੱਥੇ ਨਹਾਉਂਦੇ ਹੁੰਦੇ ਹਾਂ, ਉਹ ਦੋਵੇਂ ਜਿੱਥੇ ਦੋ ਨਹਿਰਾਂ ਇਕੱਠੀਆਂ, ਉੱਥੇ ਹੁਣ ਤੇ ਡੁੱਬ ਹੋਣਾ।
ਲਓ ਜੀ, ਇੱਥੇ ਤੁਹਾਨੂੰ ਕਮਾਦ ਹੀ ਕਮਾਦ ਮਿਲੇਗਾ। ਹਾਂ। ਤੇ ਸ਼ਾਂਤੀ ਸ਼ਾਂਤੀ ਮਿਲੇਗੀ। ਵੇਖੀਂ, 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 ਵੇਖੀਂ।
ਕੀ ਕਰਦੇ ਆ?
ਵੀਰ, ਡਰ ਲੱਗਦਾ ਈ ਵੀਰ। ਵੀਰ, ਫੋਨ, ਇੱਥੋਂ ਉਤਰ ਜਾਈਏ ਵੀਰ।
ਬਸ ਇੱਥੋਂ ਤੱਕ ਹੀ ਜਾਣਾ, ਗਾਂਹ ਤੁਰਦੇ ਜਾਂਦੇ।
ਹਾਂ, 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 ਇੱਥੇ ਖਲਾਰ ਦਿਓ ਵੀਰ। ਵੇਖੀਂ, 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 ਵੇਖੀਂ ਵੀਰ, ਵੇਖੀਂ, ਵੇਖੀਂ, ਕਿਤੇ ਐਡਵੈਂਚਰ ਸਾਡਾ ਇੱਥੇ ਨਾ ਹੋ ਜੇ।
ਲੈ ਵੀ। ਵਿੱਚ ਰਾੜ ਤੇ ਟਰੈਕਟਰ
ਚਲਾਉਣ ਵਾਲੇ ਨੂੰ ਘੱਟ ਡਰ ਲੱਗਦਾ ਵੀਰ, ਜਿਹੜਾ ਮਗਰ ਬੈਠਾ ਹੁੰਦਾ ਨਾ। ਲਓ ਗਾਇਸ।
ਆਪਾਂ ਕਿਹੜੀ ਬੱਤੀ ਜਾਣਾ?
ਵੀਰ, ਇੱਧਰੋਂ ਚੱਲੀਏ ਨਾ, ਹੈ ਤਾਂ ਪੋਲਾ ਹੀ ਆ ਕੰਮ ਵੈਸੇ। ਲਓ ਗਾਇਸ, ਆਪਾਂ ਪਹੁੰਚ ਗਏ ਆਂ ਜੀ ਬੇਟ ਇਲਾਕੇ 'ਚ।
ਸਖਤ ਹੀ ਜਗ੍ਹਾ ਹੈ।
ਲਓ ਜੀ, ਗਿੰਦਾ ਸਾਡਾ ਵੀਰ ਉਹ ਚਲੇ ਗਿਆ ਉੱਥੇ। ਲਓ ਜੀ, ਪਾਪਲਰ ਬੜੇ ਲਾਏ ਲੋਕਾਂ ਨੇ ਇੱਥੇ।
ਇਹਨਾਂ ਦੀ ਸੱਤੇ ਕਿੱਥੇ ਕੁ ਪੈਲੀ?
ਹੈਂ?
ਇਹਨਾਂ ਦੀ।
ਇਹਨਾਂ ਦੀ ਪੈਲੀ ਬਾਬਾ ਹੀ ਗਾਂਹ ਐ।
ਇੱਧਰ ਨੂੰ ਐ ਸਿੱਧੀ?
ਨਹੀਂ, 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 ਇਹੋ ਰਸਤਾ ਜਾਂਦਾ।
ਇਹ ਮੱਛੀਆਂ ਫੜਦੇ।
ਲਓ ਗਾਇਸ।
ਅੱਜ ਕੱਢ ਈ ਲਿਆ ਆਪਾਂ ਟੂਰ ਅੱਜ ਬੇਟ ਇਲਾਕੇ ਦਾ। ਲਓ ਗਾਇਸ, ਆਹ ਵੇਖੋ ਪਾਣੀ। ਵੀਰ, ਇਹ ਵੀ ਦਰਿਆ ਦਾ ਪਾਣੀ ਆ?
ਦਰਿਆ ਦਾ।
ਹੈਂ?
ਦਰਿਆ।
ਬੱਲੇ ਬੱਲੇ ਓਏ। ਤੇ ਵੀਰ, ਅੱਗੇ ਕਿੱਦਾਂ? ਅੱਗੇ ਤੇ ਬੜਾ ਔਖਾ ਕਮ ਆ। ਹੈਂ?
ਅੱਗੇ ਜਾਇਆ ਈ ਨਹੀਂ ਜਾਣਾ।
ਇਹ ਕਿੰਨੇ ਕੁ ਦਿਨ ਨਾਲ ਜਾਇਆ ਜਾਊ ਐਨੂੰ?
ਪਤਾ ਨਹੀਂ ਹੁਣ।
ਹੈਂ?
ਕਿੱਦਣ ਤੱਕ ਲਹਿੰਦਾ ਈ।
ਲਓ ਗਾਇਸ, ਇੱਧਰ ਨੂੰ ਜਾਈਦਾ ਤੇ ਵੀਰ ਹੋਣਾਂ ਦੀ ਪੈਲੀ ਇੱਧਰੋਂ ਅੱਗੇ ਆ, ਲੇਕਿਨ ਅੱਗੇ ਪਾਣੀ ਬਹੁਤ ਜ਼ਿਆਦਾ। ਤੇ ਇੱਧਰ ਸਾਡੇ ਵੀਰ।
ਘਟਿਆ ਲੈਵਲ ਥੋੜ੍ਹਾ ਜਿਹਾ।
ਬੂਟੇ ਵਿਖਾ ਨਾ ਕਾ ਲੈਵਲ ਘਟਿਆ।
ਆਹ ਵੇਖੋ ਜੀ, ਆਹ ਵੇਖੋ ਜੀ। ਲਓ ਗਾਇਸ।
ਪਤਾ ਨਹੀਂ ਲੱਗਦਾ। ਚੱਪਾ ਰੱਖ ਲਾਗੇ ਬੂਟੇ ਦੇ।
ਇਹ ਆਹ ਵੇਖੋ ਜੀ, ਉਹ ਜਿੱਥੇ ਮਤਲਬ ਨਿਸ਼ਾਨ ਲੱਗਾ ਨਾ, ਘਟਿਆ ਪਾਣੀ। ਠੀਕ ਹੈ ਜੀ। ਚਲੋ, ਇਹ ਨਿਸ਼ਾਨੀ ਦੇ ਤੀ ਵੀ ਇੰਨਾ ਕੁ ਪਾਣੀ ਘਟ ਗਿਆ ਵਾ, ਯਾਨੀ ਕਿ ਚੱਪਾ ਪਾਣੀ ਘਟ ਗਿਆ, ਸਮਝ ਲਓ।
ਹਾਂ।
ਚੱਪਾ ਪਾਣੀ ਘਟਿਆ ਜੀ। ਤੇ ਬਾਕੀ ਅੱਗੇ ਕੁਝ ਕਹਿ ਨਹੀਂ ਸਕਦੇ, ਬਾਕੀ ਕੁਦਰਤ ਦੇ ਰੰਗ ਨੇ।
ਹਾਂ।
ਠੀਕ ਹੈ ਜੀ।
ਆ ਜਾ ਕਾਪੇ, ਉਹਨਾਂ ਨੂੰ ਸਾਰਿਆਂ ਨੇ ਕਹਾ ਆ ਜਾਓਗਾ।
ਆਹ ਨੇ ਵੀ ਮੌਜੂਦਾ ਹਾਲਾਤ ਜਿਹੜੇ ਤੁਹਾਨੂੰ ਵਿਖਾਲਤੇ ਆਪਾਂ।
ਹਾਂ। ਹੁਣ ਗਾਂਹ ਤੇ ਕੋਈ ਉਮੀਦ ਨਾ ਰੱਖਿਓ।
ਇਹ 2023 ਦੇ ਵਿੱਚ ਇਹ ਮੰਜ਼ਰ ਬਣਿਆ ਜਿਹੜਾ ਹੁਣ ਐਰਕੀ ਬਣ ਗਿਆ। ਹਨਾ ਗਿਆ ਕਹਿੰਦੇ ਤੇ 23 ਚ ਆਇਆ ਨਾ ਪਾਣੀ ਫੇਰ।
23 ਚ। ਹੁਣ 25 ਚ ਆ ਗਏ।
ਲਓ ਗਾਇਸ, ਆਹ ਵੀਰ ਰੈਸਟ ਕਰਨ ਡਏ ਨੇ ਇੱਥੇ। ਹਾਂਜੀ ਵੀਰ, ਕਿਹੜਾ ਪਿੰਡ ਤੁਹਾਡਾ? ਪਿੰਡ ਕਿਹੜਾ ਤੁਹਾਡਾ?
ਬੇਟ ਮੈਂ।
ਨਹੀਂ ਨਹੀਂ, ਉਹ ਤੇ ਪਿੱਛੋਂ ਕਿੱਥੋਂ ਰਹਿਣ ਵਾਲੇ ਹੋ? ਪਿੱਛੋਂ ਕਿੱਥੋਂ ਦੇ ਹੋ?
ਬਿਹਾਰ।
ਬਿਹਾਰ ਦੇ? ਠੀਕ ਹੈ, ਠੀਕ ਹੈ। ਚਲੋ। ਤੇ ਕਿੱਦਾਂ ਦਾ ਲੱਗਦਾ ਪੰਜਾਬ?
ਬਹੁਤ ਜ਼ਿਆਦਾ ਪਾਣੀ।
ਪੰਜਾਬ ਆ ਵੇਖ ਕੇ ਪਤਾ ਲੱਗਾ।
ਜੇ ਆਹ ਚੀਜ਼ ਵੇਖੋਗੇ ਫੇਰ ਪੰਜਾਬ ਨਹੀਂ ਚੰਗਾ ਲੱਗਦਾ, ਹੈਨਾ? ਸੁੱਕਾ ਸੁੱਕਾ ਹੀ ਚੰਗਾ ਲੱਗਦਾ, ਹੈਨਾ?
ਕੰਮ ਚੱਲਦਾ ਰਹੇ ਤੇ।
ਤੇ ਵੀਰ, ਕੋਈ ਫੰਡ ਹੈ, ਕੋਈ ਮੱਛੀ ਮੁੱਛੀ ਕਿ ਨਹੀਂ?
ਨਹੀਂ।
ਹੋਊ ਸ਼ਾਮਾਂ ਤੱਕ ਗੁਜ਼ਾਰਾ ਕੋਈ ਕਿ ਨਹੀਂ?
ਮੱਛੀਆਂ ਤੇ ਡੁੱਬ ਗਈਆਂ ਹੋਣਗੀਆਂ ਪਾਣੀ 'ਚ।
ਚਲੋ ਯਾਰ, ਉਮੀਦ ਤੇ ਲਾਉਣੀ ਚਾਹੀਦੀ ਵੈਸੇ, ਹੈਨਾ?
ਟਾਈਮ ਪਾਸ ਆ।
ਨਾ, ਟਾਈਮ ਪਾਸ ਆ, ਕੋਈ ਪਤਾ ਨਹੀਂ ਆ ਹੀ ਜਾਵੇ, ਹੈਨਾ? ਲਾਈ ਤੇ ਕੋਈ ਨਾ ਕੋਈ ਤੇ ਆਊਗਾ ਹੀ। ਲਓ
ਸਵੇਰ ਦੀ।
ਲਓ ਜੀ, ਅਸੀਂ ਓਦਾਂ ਜਾਣਾ ਸੀ ਅੱਗੇ ਤੇ ਤਾਂ ਕਰਕੇ ਅੱਗੇ ਪਾਣੀ ਬੜਾ ਜ਼ਿਆਦਾ ਵਾ ਤੇ ਨਹੀਂ ਜਾਇਆ ਜਾਣਾ ਬਈ।
ਮੈਂ ਤੁਹਾਨੂੰ ਤਾਂ ਨਵ੍ਹਾ ਲਿਆਉਣਾ ਏ।
ਤੇ ਪਾਣੀ ਲਾ ਲਓ ਹਿਸਾਬ ਵੀ ਜਦੋਂ ਇਹਨਾਂ ਦੇ ਨਾ ਇੱਧਰਲੇ ਪਾਸੇ ਧੁੱਸੀ ਨਹੀਂ ਹੈਗੀ, ਉਹ ਆਪਣੇ ਫੱਤੂ ਬਰਕਤ ਉੱਧਰਲੇ ਪਾਸੇ ਤੱਕ ਧੁੱਸੀ ਹੈਗੀ, ਉਹ ਤੋਂ ਅੱਗੇ ਨਹੀਂ ਹੈਗੀ ਧੁੱਸੀ। ਤੇ ਇੱਥੋਂ ਬਿਲਕੁਲ ਨਾਲ ਹੀ ਆਪਣਾ ਦਰਿਆ ਲੱਗਦਾ ਤੇ ਉਹ ਜਦੋਂ ਦਰਿਆ ਪਾਣੀ ਤਾਂਹ ਜਾਂਦਾ, ਫੇਰ ਪਾਣੀ ਇੱਧਰ ਨੂੰ ਆਉਂਦਾ। ਜੇ ਧੁੱਸੀ ਹੁੰਦੀ ਤੇ ਪਾਣੀ ਐ ਨੂੰ ਨਹੀਂ ਆਉਣਾ।
ਪਾਣੀ ਘੱਟ ਈ ਪਿਛਲੇ ਸਾਲ ਇੱਧਰੋਂ ਦੀ ਚੱਲ ਗیا।
ਲੇਕਿਨ ਐਰਕੀ ਪਾਣੀ ਮਤਲਬ ਓਨਾ ਨਹੀਂ ਆਇਆ, ਆ ਗਿਆ ਲੇਕਿਨ ਤਾਂ ਵੀ ਚਲੋ ਇੱਥੇ ਤੱਕ ਆਇਆ। ਤੇ ਵੀਰ ਉੱਧਰਲੇ ਪਾਸੇ ਬਚਾਅ ਏ, ਉੱਧਰ ਵੀ ਹੈ ਨਾ, ਉੱਧਰ ਵੀ ਪਾਣੀ ਹੈ ਨਾ ਤੁਹਾਡੇ? ਉੱਧਰ ਵੀ ਏਦਾਂ ਹੀ ਹੈ ਨਾ। ਲਓ ਗਾਇਸ, ਅੱਜ ਆਪਾਂ ਕੱਢਿਆ ਵਾ, ਨਾਨਕੇ ਪਿੰਡ ਆਏ ਸੀ ਤੇ ਮੈਂ ਚਲੋ।
ਇਹਦੀ ਆਵਾਜ਼ ਨਹੀਂ ਉਹ ਟਰੈਕਟਰ ਦੀ।
ਅੱਛਾ, ਲਓ ਜੀ, ਕੁਬੋਟਾ ਟਰੈਕਟਰ ਹੈ। ਇਹ ਬਾਹਰਲੀ ਕੰਪਨੀ ਹੈ?
ਜਪਾਨ।
ਅੱਛਾ, ਜਪਾਨ ਦੀ ਕੰਪਨੀ ਹੈ ਇਹ। ਲਓ ਗਾਇਸ, ਚਲੋ ਵੀਰ ਅੱਗੇ ਆ ਜਾਓ। ਵੀਰ, ਭੇੜ ਪੱਤਣ ਲਾਗੋਂ ਲੱਭਦਾ ਮੈਂ ਉੱਥੋਂ। ਹਾਂ। ਲਓ ਗਾਇਸ।
ਕੋਈ ਗੱਲ ਹੀ ਨਹੀਂ, ਸਾਡੇ ਅੱਗੇ ਵੀ ਨਹੀਂ ਆ। ਛੇਤੀ ਨਹੀਂ ਜਾਂਦਾ ਉੱਧਰ ਨੂੰ। ਉੱਧਰ ਮੋਟਰਸਾਈਕਲ ਚਾਲੂ ਹੋ ਗਏ ਆ। ਨਹੀਂ, ਉੱਧਰ 2-2.5 ਫੁੱਟ ਦਾ, ਅੱਗੇ ਮਾੜੇ ਮੋਟੇ ਮੋਟਰਸਾਈਕਲ ਜਾਂਦੇ, ਸਭ ਦੇ ਜਾਂਦੇ ਮੋਟਰਸਾਈਕਲ। ਹਾਂ।
ਸਤਿ ਸ਼੍ਰੀ ਅਕਾਲ ਅੰਕਲ।
ਮੈਂ ਉੱਥੋਂ ਆਉਣ ਡਿਆ, ਉੱਥੇ ਜਾਂਦੇ ਮੋਟਰਸਾਈਕਲ। ਉੱਥੋਂ ਆਉਣ ਡਿਆ ਮੈਂ।
ਯਾ, ਯਾ, ਯਾ। ਹੈਂ? ਫਿਰ ਆਹ ਕੰਮ ਔਖਾ ਨਾ ਇੱਥੇ। ਉੱਧਰੋਂ ਜਾਣਾ ਪੈਣਾ ਸਾਨੂੰ। ਲਓ ਜੀ। ਜੇ ਬੇੜੀ ਬੂੜੀ ਹੁੰਦੀ ਤੇ ਆਪਾਂ ਤੁਹਾਨੂੰ ਹੋਰ ਅੱਗੇ ਲੈ ਕੇ ਜਾਂਦੇ, ਬੇੜੀ ਨਹੀਂ ਹੈਗੀ ਸਾਡੇ ਕੋਲ। ਪਤਾ ਨਹੀਂ ਇੱਕ ਵਾਰੀ ਲਾਲੀ ਨਾਲ ਆ, ਭੈਣ ਮਾਰ ਗਿਆ ਸਲਿੱਪ, ਉਹ ਗਏ ਮਾਂ ਅਸੀਂ। ਇੱਕ ਵਾਰੀ ਲਾਲੀ ਨਾਲ ਆਏ। ਆਹੋ, ਜਾਣ ਦੋ ਮਾੜਾ ਜਿਹਾ ਯਾਰ।
ਚੱਲ, ਚੱਲ।
ਖਿੱਚ ਲੈ ਲਈਏ।
ਚੱਲ, ਚੱਲ, ਚੱਲ।
10 ਮਿੰਟ ਲੇਟ ਪਹੁੰਚ ਜਾਂਗੇ ਘਰੇ।
ਹਾਂ। ਹਾਂ, ਕਿਤੇ ਕਾ ਤੂੰ ਟੱਕਰ ਗਏ ਆ।
ਆਹ, ਤੇ ਹੋਰ ਕੀ ਹੈ।
ਹੋਰ ਅੰਕਲ ਜੀ?
ਸਤਿ ਸ੍ਰੀ ਅਕਾਲ ਬੱਚਿਓ, ਸਤਿ ਸ੍ਰੀ ਅਕਾਲ।
ਐਡਵੈਂਚਰ, ਇਹਨੂੰ ਕਹਿੰਦੇ ਐਡਵੈਂਚਰ। ਐਡਵੈਂਚਰ होता है यहाँ पर, ਐਡਵੈਂਚਰ। ਓਏ ਹੋਏ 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 ਹੋਏ। ਵੀਰ ਵੇਖਿਓ, ਵੇਖਿਓ, ਵੇਖਿਓ ਵੀਰ।
ਰਾਹ ਵੀ ਰੁੜ ਗਏ।
ਰਾਹ ਹੀ ਬੜਾ ਜੰਬਰ ਬਣਿਆ।
ਲੰਬਾ ਰਸਤਾ ਵੀਰ, ਅੱਜ ਐਡਵੈਂਚਰ ਹੋਣ ਡਿਆ ਸਹੀ।
ਗੰਨਾ ਕੱਢੀ ਜਾਈ।
ਐਡਵੈਂਚਰ ਸ਼ੂਟ ਹੋਣ ਡਿਆ ਜੀ, ਐਡਵੈਂਚਰ।
ਗੰਨਾ ਇੱਧਰੋਂ ਨਿਕਲਦਾ।
ਗੰਨਾ ਉਹ ਚੜ੍ਹਾਈ ਚੜ੍ਹ ਕੇ ਨਾ ਇੱਧਰ ਨੂੰ।
ਨਹੀਂ, ਤੁਸੀਂ ਕਿੱਧਰੋਂ ਦੀ ਲੈ ਕੇ ਆਉਂਦੇ ਗੰਨਾ?
ਚੜ੍ਹਾਈ ਚੜ੍ਹ ਕੇ।
ਬੱਲੇ ਬੱਲੇ। ਤੇ ਉਹ ਫਿਰ ਥੋੜ੍ਹਾ ਥੋੜ੍ਹਾ ਕਰਕੇ ਲਿਆਉਂਦੇ ਹੋਣੇ ਆ?
ਨਾ, ਨਾ, ਢਾਈ ਢਾਈ।
ਇਸੇ ਰੋਡ ਥਾਣੀ?
ਹਾਂ। ਪੇਟ ਵਾਲਾ।
ਓਏ ਹੋਏ, ਤੇ ਫਿਰ ਟੋਚਨ ਪਾਉਣਾ ਪੈਂਦਾ ਹੋਣਾ?
ਨਾ, ਨਾ। ਹਾਂ। ਪੇਟੀ ਟਰਾਲੀ ਕੱਲੀ।
ਹੈਂ?
ਥੱਲੇ ਨਾ। ਪੇਟਕੇ ਵਾਲੀ ਟਰਾਲੀ।
ਅੱਛਾ, PTO ਵਾਲੀ ਨਾਲ। ਚੱਲ ਕੋਈ ਨਹੀਂ, ਐਤਕੀਂ ਕਰਾਂਗੇ ਸ਼ੂਟ, ਜਿੱਦਣ ਚੜ੍ਹਾਓਗੇ ਮੈਨੂੰ ਦੱਸਿਓ। ਤੇ ਸ਼ੂਟ ਕਰਨ ਆਵਾਂਗੇ ਨਾ।
ਕਰਾ ਲੈਣੀ ਆਪਣੀ ਹੀ ਮੈਂ ਹੁਣ ਛੱਡ ਕੇ।
ਠੀਕ ਹੈ, ਠੀਕ ਹੈ। ਲਓ ਗਾਇਸ, ਹੁਣ ਆਪਾਂ ਵਧਣ ਲੱਗੇ ਆ ਜੀ ਆਪਾਂ ਭੇੜ ਪੱਤਣ ਵਾਲੀ ਸਾਈਡ ਨੂੰ। ਉਦੋਂ ਦਰਿਆ ਦੀ ਥੋੜ੍ਹੀ ਝਲਕ ਵਿਖਾਲਦੇ ਆ ਤੁਹਾਨੂੰ ਆਪਾਂ। ਬਈ, ਕੀ ਹਾਲਾਤ ਨੇ ਮੌਜੂਦਾ?
ਹਾਂ, ਐਡਵੈਂਚਰ।
ਐਡਵੈਂਚਰ ਹੋ ਰਿਹਾ ਹੈ।
ਐਡਵੈਂਚਰ ਤਾਂ ਨਹੀਂ ਜਾਣਾ ਕਿ ਆਣ ਜਾਣਾ ਪੱਧਰੇ ਪੱਧਰੇ।
ਨਾ, ਨਾ ਵੀਰ, ਬਹੁਤਾ ਐਡਵੈਂਚਰ ਹੀ ਤਾਂ ਗੋਡੇ ਲੱਗ ਜਾਣੇ ਆ।
ست سری اکال ਵੀਰ। ایڈونچر ہو جانا ہیگا۔
ایڈونچر کی ویر، ایہدی پنڈ ساڈے سر اتے آئے۔ لو گائز، آپاں پہنچ گئے آں جی بھیٹ پتن۔ واہگرو ستنام۔ لو گائز، اج تہانوں کراؤن لگے آں ایڈونچر۔ ویرے، اوہو ای رستہ جیہڑا اپنا جی سنگ آؤندا تے اج تہانوں پورا درش وکھالدے آں جی۔
منظر۔
ٹھیک اے جی۔
منظر وکھاؤندے، منظر۔
ویر، آہ ویکھو ایڈونچر۔ ویر، ایتھوں ویکھیں دھیان نال ویر۔ نہیں، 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 نہیں ویر، ویر، اتر جی ویر۔ ویر سچی دا ایڈونچر کردے لگے۔ رک جی، رک جی، رک جی۔ آہ ہو گیا ایڈونچر۔ آہ ہو گیا ایڈونچر۔
بھین دے مل دی کنی اے نا، ایتھے تک آؤندی آ۔
اوہ ونڈا جی بندا۔
اچھا، اچھا۔
لو گائز۔ واقعی یار۔
ہاں۔
مننا پئے گا۔
ایہہ اچے آ ٹبے ہے نا؟
ہاں، ہاں، ہاں۔ ایتھے تے نہیں آؤنا پانی۔
ویرے، دھرن پاؤن والا راہ ای۔
ہاں، بیٹھا رہ ہن۔
پھسا لیا۔
ہاں۔
کھچی جا ہن۔
بائی، ویر نے لایا اگے ڈیک تے مینوں تھوڑی آواز بند کرنی پینی اے۔
ایہہ ونڈ آ؟
لو بائی۔
آہو، آہو، اگے آہو، آ گئے۔
اسیں پہنچ گئے آں جی بیاس والے دریا تے۔
اچھا، اوہ آ پل دا جگاڑ ہے نا۔
تے جدوں سنگ دا میلہ ہوندا اے تے اودوں ایتھے پوریاں رونقاں لگدیاں۔ تے ایتھوں ہی سنگت اپنے دریا پار کر کے آؤندی اے جی۔ تے ایدھر ساڈے گندے ویر نے اج پورا ایڈونچر کراتا اج۔ لو گائز، ایہہ کچھ کو علاقہ بلوچستان پیندا اے۔
ਭੈਣ, ਉਹ ਕਿੱਦਾਂ ਢਿੱਬੇ
ਜਿੰਦੇ ਵੀਰੇ, ਜਦੋਂ ਇੱਥੋਂ ਬੰਦਾ, ਜਦੋਂ ਧੁੱਪ ਲੱਗਦੀ, ਭਾਵੇਂ ਬੰਦੇ ਕੋਲ ਰੇਹ ਚੋਂ ਲੰਘਿਆ ਥੋੜ੍ਹੀ ਜਾਂਦਾ ਹੋਣਾ। ਲਓ ਗਾਇਸ,
ਲੈਣ ਦਾ ਕੰਡੇ।
ਵੀਰ ਵੇਖਿਓ ਕਿਤੇ ਜਗ੍ਹਾ ਪੋਲ ਪਾਲ ਨਾ ਪਈ ਹੋਵੇ।
ਲੈ ਵੀਰ, ਫੇਰ ਕੀ, ਵਲੌਗ 'ਚ ਪਤਾ ਲੱਗ ਜਾਣਾ ਵੀ ਤਿੰਨ ਈ ਜਾਣੇ।
ਲਓ ਗਾਇਸ।
ਲੈ ਵੀਰ, ਵਿਖਾ ਹੁਣ ਐਡਵੈਂਚਰ।
ਆਹ ਵੇਖ ਲਓ ਵੀ, ਆਹ ਸਾਡਾ ਵੀਰ ਪੂਰਾ ਐਡਵੈਂਚਰ ਕਰਾਇਆ, ਭਾਵੇਂ ਉਹ ਵਾਹਵਾ ਦਿਨਾਂ ਬਾਅਦ ਮਿਲਿਆ ਸਾਨੂੰ। ਹਾਂ। ਤੇ ਐਡਵੈਂਚਰ ਕਰਾਤਾ ਵੀਰ ਨੇ। ਕਹਿੰਦਾ ਹੁਣ ਤੇ ਮਹੀਨਾ ਮੇਰੇ ਮੱਥੇ ਨਾ ਲੱਗਿਓ।
ਹੁਣ ਇੱਕ ਵਾਰੀ ਤੁਹਾਨੂੰ ਘੁਮਾਤਾ, ਹੈਂ।
ਆਹੋ। ਗੱਲ ਕੀ ਐ, ਕੰਮ ਈ ਇਦਾਂ ਦੇ ਆ ਵੀ ਸਮਾਂ ਨਹੀਂ ਮਿਲਦਾ ਇੱਕ ਦੂਜੇ ਨੂੰ ਮਿਲਣ ਦਾ। ਲਓ ਗਾਇਸ, ਕਰੋ ਚੈੱਕ।
ਹਨਾ?
ਕਰੋ ਚੈੱਕ ਜੀ, ਇਹ ਹੈ ਜੀ ਆਪਣਾ ਬਿਆਸ ਦਰਿਆ।
ਦਰਿਆ ਜਦੋਂ ਤੇ ਆਪਣੇ ਮਾਰ ਕਰਦਾ ਜ਼ਿਆਦਾ।
ਰੁਕਦਾ ਪਾਣੀ ਘਟ ਗਿਆ ਥੋੜ੍ਹਾ ਜਿਹਾ, ਨਹੀਂ ਤੇ ਜਿਹੜੇ ਉਹ ਪੋਲ ਹੈ ਨਾ ਜਿਹੜੇ, ਸਮਝ ਲਓ ਜੇ ਉਹ ਪੋਲਾਂ ਦੇ ਬਰਾਬਰ ਪਾਣੀ ਆ ਜਾਏ, ਫੇਰ ਪਾਣੀ ਜਿਹੜਾ ਇੱਧਰ ਐਂਟਰ ਕਰ ਜਾਂਦਾ। ਪਾਣੀ ਐਂਟਰ ਕਰ ਗਿਆ, ਲੇਕਿਨ ਉਹ ਜ਼ਿਆਦਾ ਕਰ ਜੇ ਤੇ ਫਿਰ ਜ਼ਿਆਦਾ ਕਰ ਜਾਂਦਾ, ਕਿਉਂਕਿ ਇੱਧਰ ਕੋਈ ਧੁੱਸੀ ਨਹੀਂ ਹੈਗੀ, ਕੁਛ ਨਹੀਂ ਹੈਗੀ, ਬਾਕੀ ਫੱਤੂ ਬਰਕਤਾਂ ਤੱਕ ਧੁੱਸੀ ਹੈਗੀ ਆ।
ਉੱਧਰ ਜ਼ਿਆਦਾ ਧੱਕਾ ਵੱਜਾ ਹੋਣਾ।
ਉੱਧਰ ਮੈਣੀ ਮੂਣੀ ਵਾਲੇ ਪਾਸੇ ਸਾਰੇ ਪਾਣੀ ਫਿਰ ਗਿਆ ਬਈ। ਲਓ ਗਾਇਸ, ਕਰੋ ਵਿਊ ਚੈੱਕ ਆਪਣੇ ਇੱਧਰ। ਇਹ ਉਹ ਸਥਾਨ ਹੈ ਜਿੱਥੇ ਤੁਹਾਨੂੰ ਆਪਾਂ ਲੈ ਕੇ ਆਏ, ਜਿੱਥੇ ਸੰਗਤ ਦਾ ਮੇਲਾ, ਜਿੱਥੇ ਪਾਠ ਧਰਾਏ ਜਾਂਦੇ ਆ। ਤੇ ਸੰਗਤ ਇੱਥੇ ਪੁਲ ਬੱਝਦਾ ਜੀ, ਉਹ ਵੇਖੋ ਟੂਪਾਂ ਵਾਲਾ ਪੁਲ ਪਿਆ।
ਕਿੱਦਾਂ, ਘਟਿਆ ਕਿ ਨਹੀਂ? ਵਧਿਆ। ਪਾਣੀ ਤੇ ਰੋੜੂਗਾ ਉਦਾਂ ਤੇ ਅਜੇ, ਹਨਾ?
ਉਹ ਆਪਣਾ ਜਿਹੜੇ ਟੂਪਾਂ ਪਈਆਂ, ਉਹ ਟੂਪਾਂ ਲਾਈਆਂ ਜਾਂਦੀਆਂ। ਹੁਣ ਇਹਨਾਂ ਨੇ ਚੁੱਕਤੀਆਂ ਬਰਸਾਤ ਕਰਕੇ, ਤੇ ਇਸੇ ਟੂਪਾਂ ਦੇ ਸਹਾਰੇ ਹੀ ਸੰਗਤ ਜਿਹੜੀ ਉੱਧਰੋਂ ਪਾਰ ਜਾਂਦੀ ਆ ਦੁਆਬੇ 'ਚ। ਇਹ ਹੈ ਜੀ ਮਾਝਾ, ਉਹ ਦੁਆਬਾ। ਲਓ ਜੀ। ਚਲੋ ਗਾਇਸ, ਅੱਜ ਤੁਹਾਨੂੰ ਇੰਨਾ ਕੁ ਆਪਾਂ ਵਿਊ ਵਿਖਾਉਣਾ ਸੀ ਤੇ ਚਲੋ ਕਈ ਵਾਰ ਖਬਰਾਂ ਵਾਲੇ ਵੀ ਥੋੜ੍ਹੇ ਜਿਹੇ ਨਾ ਉਤਰਾਅ ਚੜ੍ਹਾਅ ਕਰਕੇ ਵਿਖਾ ਦਿੰਦੇ ਵੀ ਇੱਧਰੋਂ ਆਹ ਹੋ ਗਿਆ, ਇੱਧਰੋਂ ਆਹ ਹੋ ਗਿਆ, ਤੇ ਤੁਹਾਨੂੰ ਰੀਅਲ ਗੱਲ ਦੱਸਤੀ ਵੀ ਪਾਣੀ ਜਿਹੜਾ ਵਾ ਆਇਆ ਵਾ। ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ ਤੇ ਵੀਰ ਨੇ ਆਪਣਾ ਕੰਮ ਖਤਮ ਕਰ ਲਿਆ, ਹੁਣ ਅਸੀਂ ਆਪਣਾ ਜਾ ਕੇ ਕਰ ਲਈਏ ਤੇ ਵੀਰ ਨੂੰ ਫੇਰ ਕਿਸੇ ਦਿਨ ਮਿਲਦੇ ਆਂ। ਠੀਕ ਹੈ ਜੀ। ਤੇ ਸਾਰੇ ਆਪਣਾ ਆਪਣਾ ਧਿਆਨ ਰੱਖਣ, ਦਰਿਆ ਦੇ ਬਿਲਕੁਲ ਲਾਗੇ ਨਾ ਜਾਣ। ਠੀਕ ਹੈ ਜੀ। ਤੇ ਆਪਾਂ ਰਿਸਕ ਲੈ ਕੇ ਇੱਥੇ ਪਹੁੰਚੇ ਆਂ ਜੀ। ਤੇ ਫਿਰ ਮਿਲਦੇ ਆਂ ਤੁਹਾਨੂੰ ਨਵੇਂ ਵਲੌਗ 'ਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।